Punjab ਅੰਦਰ ਸਿੱਖਿਆ ਤੇ ਸਿਹਤ ਦਾ ਮੁੱਦਾ ਲੈ ਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਪਰ ਹੁਣ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ, Punjab ਅੰਦਰ ਉਹਨਾਂ ਨੇ ਕਿੰਨੇ ਕੁ ਬਦਲਾਅ ਕੀਤੇ ਨੇ, ਇਹਦੀ ਇੱਕ ਝਲਕ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। Punjab ਦੇ ਅੱਠ ਕਾਲਜ ਪਟਿਆਲਾ, ਲੁਧਿਆਣਾ, ਮੋਹਾਲੀ, ਹੁਸ਼ਿਆਰਪੁਰ, ਮਲੇਰਕੋਟਲਾ ਤੇ ਅੰਮ੍ਰਿਤਸਰ ਦੇ ਇਹ ਅੱਠ ਕਾਲਜ ਸਰਕਾਰੀ ਕਾਲਜ ਨੇ, ਜਿਨ੍ਹਾਂ ਨੂੰ ਸਰਕਾਰ ਹੁਣ ਪ੍ਰਾਈਵੇਟ ਕਰਨ ਜਾ ਰਹੀ ਹੈ। ਉਹ ਕਹਿੰਦੇ ਨੇ ਕਿ ਇਹਨਾਂ ਸਰਕਾਰੀ ਕਾਲਜਾਂ ਵਿੱਚ ਇੰਨੇ ਬੱਚੇ ਨਹੀਂ ਹੈਗੇ ਜਿਨ੍ਹਾਂ ਨੂੰ ਪੜ੍ਹਾਇਆ ਜਾ ਸਕੇ, ਤਾਂ ਕਰਕੇ ਉਹ ਪ੍ਰਾਈਵੇਟ ਕਰਨ ਜਾ ਰਹੇ ਨੇ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਕਾਲਜ ਪ੍ਰਾਈਵੇਟ ਹੋ ਗਏ ਤਾਂ ਉੱਥੇ ਵੀ ਪੜ੍ਹਨ ਬੱਚੇ ਹੀ ਆਉਣਗੇ, ਉਹ ਕਿੱਥੋਂ ਆਉਣਗੇ? ਕਿ ਉਹਨਾਂ ਬੱਚਿਆਂ ਨੂੰ ਹੀ ਸਰਕਾਰੀ ਕਾਲਜ ਵਿੱਚ ਸਿੱਖਿਆ ਨਹੀਂ ਮਿਲ ਸਕਦੀ? ਜੇਕਰ ਸਰਕਾਰੀ ਕਾਲਜ ਪ੍ਰਾਈਵੇਟ ਵਿੱਚ ਤਬਦੀਲ ਹੋ ਜਾਣਗੇ ਤਾਂ ਉਹਨਾਂ ਵਿੱਚ ਹੋਣ ਵਾਲੇ ਕੋਰਸਸ ਦੀਆਂ ਫੀਸਾਂ ਇੱਕਦਮ ਵੱਧ ਜਾਣਗੀਆਂ। ਪੰਜਾਹ ਹਜ਼ਾਰ, ਸੱਠ ਹਜ਼ਾਰ ਸਾਲ ਦੀ ਫੀਸ ਹਰੇਕ ਬੱਚਾ ਅਫੋਰਡ ਨਹੀਂ ਕਰ ਸਕਦਾ। ਜਿਹਦਾ ਪਿਓ ਇੱਕ ਰਿਕਸ਼ਾ ਚਲਾਉਂਦਾ, ਜਿਹਦਾ ਪਿਓ ਇੱਕ ਸੀਰੀ ਹੈ ਖੇਤਾਂ ਵਿੱਚ, ਜਿਹਦਾ ਪਿਓ ਇੱਕ ਦਿਹਾੜੀ ਕਰਦਾ, ਉਹ ਪੰਜਾਹ ਸੱਠ ਹਜ਼ਾਰ ਸਾਲ ਦੀ ਫੀਸ ਕਿਵੇਂ ਭਰੂਗਾ? ਇਸ ਲਈ ਸਾਨੂੰ ਸਰਕਾਰੀ ਕਾਲਜ ਤਾਂ ਚਾਹੀਦੇ ਨੇ ਤੇ ਉਹਨਾਂ ਹੀ ਅੰਦਰ ਸਰਕਾਰੀ ਪ੍ਰੋਫੈਸਰ ਵੀ ਚਾਹੀਦੇ ਨੇ ਜਿਹੜੇ ਕਿ ਸਾਡੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇ ਸਕਣ। ਉਹ ਵੀ ਯੰਗ ਪ੍ਰੋਫੈਸਰ ਹੋਣੇ ਚਾਹੀਦੇ ਨੇ ਜਿਹੜੇ ਕਿ ਅੱਜ ਦੇ ਮਾਹੌਲ ਨੂੰ ਸਮਝ ਕੇ ਅੱਜ ਦੀ ਸਟੱਡੀ ਬੱਚਿਆਂ ਨੂੰ ਪੜ੍ਹਾ ਸਕਣ ਤੇ ਸਾਡੇ Punjab ਨੂੰ ਐਜੂਕੇਟ ਕਰ ਸਕਣ। ਜਿਹੜੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, Punjab ਅੰਦਰ ਭਗਵੰਤ ਮਾਨ ਨੂੰ ਸੀ ਐਮ ਬਣਾਇਆ ਸੀ, ਹੁਣ ਆਮ ਆਦਮੀ ਪਾਰਟੀ ਭਗਵੰਤ ਮਾਨ ਇਹ ਗੱਲਾਂ ਤੋਂ ਮੁੱਕਰ ਰਹੇ ਨੇ, ਇਹ ਗੱਲਾਂ ਤੋਂ ਪੈਰ ਪਿੱਛੇ ਖਿੱਚ ਰਹੇ ਨੇ। Punjab ਦੇ ਨੌਜਵਾਨਾਂ ਨੇ ਇੱਕ ਸੰਸਥਾ ਬਣਾਈ ਹੈ, ਉਹਦਾ ਨਾਮ ਹੈ ਪੰਜਾਬ ਸਟੂਡੈਂਟਸ ਯੂਨੀਅਨ। ਇਹਨਾਂ ਨੇ ਇਹ ਮੁੱਦਾ ਚੱਕਿਆ, ਇਸ ਮੁੱਦੇ ਨੂੰ ਲੋਕਾਂ ਸਾਹਮਣੇ ਲਿਆਂਦਾ। ਉਹਨਾਂ ਨੇ ਇੱਕ ਸਰਕਾਰ ਨੂੰ ਸਿੱਧਾ ਸਿੱਧਾ ਕਹਿ ਦਿੱਤਾ ਕਿ ਜਿਹੜੇ ਸਰਕਾਰੀ ਕਾਲਜ ਨੇ, ਸਰਕਾਰੀ ਬਿਲਡਿੰਗਸ ਨੇ, ਉੱਥੇ ਸਰਕਾਰੀ ਖਰਚੇ ਉੱਤੇ ਜਵਾਕਾਂ ਨੂੰ ਪੜ੍ਹਾਈ ਪੜ੍ਹਾਈ ਜਾਣੀ ਚਾਹੀਦੀ ਹੈ। ਹਾਈਅਰ Education ਜਿਹੜੀ ਕਿ Punjab ਨੂੰ ਨਹੀਂ ਮਿਲ ਰਹੀ, ਉਹ Punjab ਦੇ ਕਾਲਜਾਂ ਵਿੱਚ ਹੁਣ ਮਿਲਣੀ ਸ਼ੁਰੂ ਹੋਣੀ ਚਾਹੀਦੀ ਹੈ। ਜਿਹੜੇ ਕਿ ਇਹ ਨਵੇਂ ਬਦਲਾਅ ਕੀਤੇ ਜਾ ਰਹੇ ਨੇ, ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਬਣਾਉਣ ਦਾ ਨਤੀਜਾ ਲਿਆਂਦਾ ਜਾ ਰਿਹਾ, ਇਹਨੂੰ ਹੁਣ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ। ਨਾਲ ਹੀ ਪੰਜਾਬ ਸਟੂਡੈਂਟਸ ਯੂਨੀਅਨ ਨੇ ਇਹ ਵੀ ਕਿਹਾ ਕਿ ਉੱਨੀ ਸੌ ਛਿਆਨਵੇਂ ਤੋਂ ਬਾਅਦ ਕੋਈ ਵੀ ਹਾਈਅਰ Education ਲਈ ਪ੍ਰੋਫੈਸਰ ਦੀ, ਕਾਲਜ ਦੇ ਅੰਦਰ ਪ੍ਰੋਫੈਸਰ ਦੀ ਭਰਤੀ ਨਹੀਂ ਨਿਕਲੀ। ਜਿਹੜੇ ਪੁਰਾਣੇ ਪ੍ਰੋਫੈਸਰ ਸੀ ਉਹ ਹੁਣ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਕੰਟਰੈਕਟ ਉੱਤੇ ਦੁਬਾਰਾ ਸਰਕਾਰ ਰੱਖ ਰਹੀ ਹੈ, ਇਹ ਉਹਨਾਂ ਦਾ ਦਾਅਵਾ ਹੈ। ਹਾਈਅਰ Education ਲਈ Punjab ਦੇ ਬੱਚਿਆਂ ਨੂੰ ਹਾਈਅਰ Education ਲਈ ਪ੍ਰੋਫੈਸਰ ਦੀ ਭਰਤੀ ਕੱਢੀ ਜਾਵੇ। ਜਿਹੜੇ ਬੱਚੇ ਸਾਡੇ ਐਚ ਡੀ ਕਰਕੇ ਵਿਹਲੇ ਫਿਰਦੇ ਨੇ, ਜਿਹੜੇ ਹਾਇਰ Education ਲੈ ਕੇ ਵਿਹਲੇ ਫਿਰਦੇ ਨੇ, ਮਜ਼ਦੂਰੀਆਂ ਕਰਦੇ ਨੇ, ਉਹਨਾਂ ਨੂੰ ਚੰਗੀ ਜੋਬ ਮਿਲੇ। ਹਾਲਾਂਕਿ ਕਾਲਜਾਂ ਦੇ ਵਿੱਚ ਕਾਫੀ ਅਸਾਮੀਆਂ ਵਿਹਲੀਆਂ ਪਈਆਂ ਨੇ, ਪਰ ਇਹ ਉਹਨਾਂ ਉੱਤੇ ਭਰਤੀਆਂ ਨਹੀਂ ਕੱਢੀਆਂ ਜਾ ਰਹੀਆਂ, ਜਿਹਦੇ ਨਾਲ Punjab ਦਾ education system ਬਿਲਕੁਲ ਫੇਲ ਕੀਤਾ ਜਾ ਰਿਹਾ ਹੈ। ਕਿੱਥੇ ਇਹਨਾਂ ਦਾ ਦਾਅਵਾ ਸੀ ਕਿ Punjab ਨੂੰ ਹਾਇਰ Education ਦਿੱਤੀ ਜਾਊਗੀ। ਜਿਵੇਂ ਕਿਸਾਨ ਅੰਦੋਲਨ ਬਾਰੇ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਿਆ ਸੀਗਾ, ਹੁਣ ਐਦਾਂ ਹੀ ਇਸ ਬਾਰੇ ਵੀ ਲੋਕਾਂ ਨੂੰ ਪਤਾ ਚੱਲੂਗਾ। ਜਿਵੇਂ ਕੇਂਦਰ ਸਰਕਾਰ ਹਰੇਕ ਸਰਕਾਰੀ ਚੀਜ਼ ਨੂੰ ਪ੍ਰਾਈਵੇਟ ਕਰ ਰਹੀ ਹੈ, ਅੰਬਾਨੀਆਂ ਅਡਾਨੀਆਂ ਨੂੰ ਵੰਡ ਰਹੀ ਹੈ, ਉਸੇ ਤਰ੍ਹਾਂ ਹੁਣ Punjab ਦੇ ਅੰਦਰ ਆਮ ਆਦਮੀ ਪਾਰਟੀ ਹਰੇਕ ਚੀਜ਼ ਨੂੰ ਪ੍ਰਾਈਵੇਟ ਕਰਨ ਤੇ ਆ ਚੁੱਕੀ ਹੈ। Punjab ਉੱਤੇ ਕਰਜ਼ਾ ਬਹੁਤ ਹੈ, ਜਿਹਨੂੰ ਲਾਹੁਣ ਵਾਸਤੇ ਹੁਣ ਇਹ Punjab ਦੀ ਇੱਕ ਇੱਕ ਚੀਜ਼ ਨੇ। ਤੇ ਹੁਣ Punjab ਦੇ ਨੌਜਵਾਨਾਂ ਨੂੰ, Punjab ਦੇ ਜਨਤਾ ਨੂੰ ਜਾਗਣਾ ਪੈਣਾ, ਇਹਨਾਂ ਖਿਲਾਫ ਬੋਲਣਾ ਪੈਣਾ ਹੈ। ਸਾਡੇ ਬਹੁਤ ਵੀਰ ਭਰਾ ਜਿਹੜੇ ਕੈਨੇਡਾ ਅਮੈਰੀਕਾ ਜਾਂਦੇ ਸੀਗੇ, ਹੁਣ ਤਾਂ ਕੈਨੇਡਾ ਅਮੈਰੀਕਾ ਵਾਲੇ ਵੀ ਲਗਾਮ ਕੱਸਣ ਲੱਗ ਗਏ। ਉਹ ਕਹਿਣ ਲੱਗ ਗਏ ਕਿ ਹੁਣ ਇੰਨੀ ਜਨਤਾ ਉਹਨਾਂ ਦੇ ਦੇਸ਼ ਵਿੱਚ ਆ ਰਹੀ ਹੈ ਕਿ ਉਹਨਾਂ ਨੂੰ ਹੁਣ ਰੋਕਣਾ ਪੈਣਾ। ਹੁਣ ਜਦੋਂ ਉੱਧਰੋਂ ਬੰਦ ਹੋ ਜਾਊਗਾ ਤਾਂ ਇੱਧਰੋਂ ਕਿਵੇਂ ਸਾਡੇ ਲੋਕ ਕਿਵੇਂ ਐਜੂਕੇਟ ਹੋਣਗੇ, ਕਿਵੇਂ ਨੌਕਰੀਆਂ ਪਾਉਣਗੇ? ਇਸ ਲਈ ਹੁਣ ਇਹਨਾਂ ਮਾੜੇ ਕੰਮਾਂ ਨੂੰ ਬੰਦ ਕਰਵਾਉਣਾ ਪੈਣਾ ਹੈ। ਇਹ ਹੋਰ ਕੋਈ ਨਹੀਂ ਕਰਵਾ ਸਕਦਾ ਸਿਵਾਏ Punjab ਦੇ ਯੂਥ ਦੇ। ਜਿਵੇਂ ਬੰਗਲਾਦੇਸ਼ ਅੰਦਰ ਸਟੂਡੈਂਟਸ ਦੀ ਲਹਿਰ ਕਾਮਯਾਬ ਰਹੀ, ਸਟੂਡੈਂਟਸ ਨਾਲ ਧੱਕਾ ਹੁੰਦਾ ਸੀ, Education system ਉੱਥੇ ਫੇਲ ਹੋ ਰਿਹਾ ਸੀ, ਉਹਨਾਂ ਨੇ ਸ਼ੇਖ ਹਸੀਨਾ ਨੂੰ ਬੰਗਲਾਦੇਸ਼ ਵਿੱਚੋਂ ਭੱਜਣ ਲਈ ਮਜਬੂਰ ਕਰਤਾ। ਹੁਣ ਪੰਜਾਬੀਆਂ ਦੀ ਵਾਰੀ ਹੈ ਕਿ Punjab ਆਪਣੇ Education system ਨੂੰ ਸਟਰੋਂਗ ਬਣਾਵੇ ਤੇ ਸਰਕਾਰ ਦੀ ਲਗਾਮ ਖਿੱਚੇ।